ਦੀਨਾਨਗਰ ਪੁਲਿਸ ਸਟੇਸ਼ਨ ਦੇ ਅਧੀਨ ਆਉਂਦੇ ਪਿੰਡ ਸੰਗੋਵਾਲ ਵਿਖੇ ਚੋਰਾਂ ਨੇ ਇੱਕ ਘਰ ਵਿੱਚ ਕੀਤੀ ਤਸੱਲੀ ਦੇ ਨਾਲ ਚੋਰੀ। ਜੀ ਹਾਂ, ਦੱਸ ਦਈਏ, ਜਾਣਕਾਰੀ ਅਨੁਸਾਰ ਦਰਸ਼ਨ ਸਿੰਘ ਪੁੱਤਰ ਅਮਰ ਸਿੰਘ ਨੇ ਦੱਸਿਆ ਕਿ ਉਹ ਬਟਾਲਾ ਵਿੱਚ ਰਾਤ ਨੂੰ ਕਿਸੇ ਫੈਕਟਰੀ ਦੇ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਏ ਤੇ ਸ਼ਾਮ ਨੂੰ ਘਰੋਂ ਚਲਿਆ ਜਾਂਦਾ ਏ, ਤਕਰੀਬਨ ਸਵੇਰੇ 8:45 ਵਜੇ ਵਾਪਸ ਆਉਂਦਾ ਏ। ਇਸ ਤੋਂ ਇਲਾਵਾ ਉਸਦੇ ਘਰ ਵਿੱਚ ਕੋਈ ਨਹੀਂ ਹੁੰਦਾ ਤੇ ਰੋਜ਼ਾਨਾ ਦੀ ਤਰ੍ਹਾਂ ਉਹ ਡਿਊਟੀ ਤੇ ਗਿਆ ਹੋਇਆ ਸੀ। ਜਦ ਸਵੇਰੇ ਘਰ ਵਾਪਸ ਆਇਆ ਤਾਂ ਉਸਨੇ ਆਪਣੇ ਘਰ ਦੇ ਦਰਵਾਜ਼ੇ ਨੇ ਜਿਹੜੇ ਉਹ ਖੁੱਲ੍ਹੇ ਪਾਏ।
ਦਰਸ਼ਨ ਸਿੰਘ। ਵਾਰਦਾਤ ਇਹ ਵੀ ਘਰ ਮੇਰੇ ਚੋਰੀ ਹੋਈ ਹੈ। ਮੈਂ ਇਕੱਲਾ ਰਹਿਣਾ ਘਰ, ਦੂਜੇ ਜਾਣਾ ਤਾਲੇ ਮਾਰ ਕੇ। ਤੇ ਜਦ ਮੈਂ ਸਵੇਰੇ ਆ ਕੇ ਵੇਖਿਆ ਤੇ ਤਾਲੇ ਟੁੱਟੇ ਸੀ ਤੇ ਮੈਂ ਕੰਮ ਕਰ ਰਹਿ ਗਿਆ।
ਚੋਰ ਕੀ ਕੀ ਲੈ ਗਏ ਜੀ ਤੁਹਾਡਾ?
ਤਿੰਨ ਘੜੀਆਂ, ਤਿੰਨ ਜੋੜੇ ਬੂਟਾਂ ਦੇ, 18-20 ਹਜ਼ਾਰ ਰੁਪਏ ਨਗਦ, ਇੱਕ ਫੋਨ ਲੈ ਗਏ ਨਵਾਂ, ਜਿਹਦੇ ਵਿੱਚ ਸਿਮ ਵੀ ਨਹੀਂ ਹਾਲੀ ਪਾਈ।
ਦੋਨਾਂ ਕਮਰਿਆਂ 'ਚ ਇਹਨਾਂ ਨੇ?
ਦੋਵਾਂ 'ਚ।
ਦੋਵਾਂ ਕਮਰਿਆਂ 'ਚ ਇਹਨਾਂ ਨੇ ਚੋਰੀ ਕੀਤੀ ਹੈ ਜੀ?
ਦੋਵਾਂ ਕਮਰਿਆਂ 'ਚ।
ਠੀਕ ਹੈ। ਕੋਈ ਇਤਲਾਹ ਕੀਤੀ ਪੁਲਿਸ ਵਾਲਿਆਂ ਨੂੰ ਤੁਸੀਂ?
ਹਾਲੀ ਨੇ, ਹੁਣ ਸਰਪੰਚ ਸਾਹਿਬ ਆਏ ਨੇ ਤੇ ਉਹਨਾਂ ਫੋਨ ਕੀਤਾ ਹੈ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਰ ਮੈਂ ਕਹਿੰਦਾ ਵੀ ਜਿਹੜੇ ਚੋਰ ਤੁਰੇ ਫਿਰਦੇ ਜਾਂ ਨਸ਼ੇਬਾਜ਼ ਨਸ਼ੇੜੀ ਤੁਰੇ ਫਿਰਦੇ ਨੇ, ਇਹਨਾਂ ਦੇ ਨਕੇਲ ਪਾਈ ਜਾਏ, ਲੋਕਾਂ ਦੇ ਘਰ ਚੋਰੀਆਂ ਨਾ ਹੋਣ।